ਡਿਮਾਂਡ ਹੈ ਇਸ ਟਰੈਕਟਰ ਦੀ।
ਹਾਂ
ਜਿਹੜਾ ਕੋਈ ਮਿੱਤਰ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਸਕਰੀਨਸ਼ਾਟ ਵਿਖਾ ਦੂਗਾ, ਉਹਨੂੰ ਜਿਹੜਾ ਹੈਗਾ 20,000 ਰੁਪਏ ਦਾ ਡਿਸਕਾਊਂਟ ਬਾਈ ਕਹਿੰਦਾ ਵੀ ਮੈਂ ਕਰ ਦੂੰਗਾ।
ਹਾਂਜੀ,
ਅੱਗੇ ਗੱਲ ਕਰੀਏ ਬਾਈ ਮਹਿੰਦਰਾ B2, ਤੇ ਜੇ ਕਿਸੇ ਬਾਈ ਨੇ ਬਾਈ ਨਾਮ ਕਰਵਾਉਣਾ ਹੋਵੇ, ਨਾਮ ਵੀ ਹੋ ਜੂ ਇਹ ਟਰੈਕਟਰ?
ਉਹਨਾਂ ਦੇ ਨਾਮ ਆ ਇਹ। ਇਹ ਆਪਣਾ ਆਈਡੀ ਪ੍ਰੂਫ ਸਾਰਾ ਕੁਝ ਮਿਲ ਜੂਗਾ ਉਹਨਾਂ ਦਾ।
ਓਕੇ ਬਾਈ, ਠੀਕ ਆ।
ਤੇ ਹਜੇ ਤਾਈਂ ਸੀਲ ਨਹੀਂ ਖੁੱਲੀ ਪੰਪ ਦੀ, ਵੇਖ ਲਓ।
ਚੈੱਕ ਕਰਵਾ ਦੇ ਬਾਈ ਸੀਲ ਪੰਪ ਦੀ।
ਹਜੇ ਤਾਈਂ ਨਿਊਜ਼ਲਾਂ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਤੇ।
ਸੀਲ ਨਹੀਂ ਜਿਹੜੀ ਹੈਗੀ ਆਪਾਂ ਬਿਲਕੁਲ ਬਿਲਕੁਲ ਜਿਵੇਂ ਕਹਿ ਦਈਏ ਵੀ ਆਪਾਂ ਰੀਨਲ ਟਰੈਕਟਰ ਆ।
ਹਾਂ, ਨਿਊਜ਼ਲਾਂ ਨੂੰ।
ਘੰਟੇ ਚੱਲਿਆ ਹੋਊਗਾ ਬਾਈ?
750 ਘੰਟਾ ਚੱਲਿਆ।
ਸਿਰਫ ਹੀ ਮਿੱਤਰੋ 750 ਘੰਟਾ ਹੀ ਚੱਲਿਆ ਜਿਹੜਾ ਹੈਗਾ ਟਰੈਕਟਰ ਇਹ RX DI Sonalika.
6 ਸਾਲਾਂ 'ਚ 750 ਘੰਟਾ ਚੱਲਿਆ।
6 ਸਾਲਾਂ ਦੇ ਵਿੱਚ 750 ਘੰਟਾ ਹੀ ਚੱਲਿਆ। ਚੈੱਕ ਕਰਵਾ ਦੇ ਮੀਟਰ ਤੇ ਬਾਈ। ਤੇ ਜੇ 3,10,000 ਰੁਪਿਆ, ਤੇ ਇਹਦੇ ਚੋਂ ਮਾਨਤਾਨ ਕਿੰਨਾ ਕੁ ਹੋ ਜਾਊਗਾ ਬਾਈ?
1000 ਰੁਪਏ, 10 ਤੋਂ 15,000 ਕਰ ਦਾਂਗੇ।
10 ਤੋਂ 15,000 ਰੁਪਏ ਦਾ ਡਿਸਕਾਊਂਟ ਇਹਦੇ ਚੋਂ ਹੋ ਜਾਊਗਾ।
ਹਾਂ, ਇਹ 'ਚ ਹੋ ਜਾਊਗਾ।
ਠੀਕ ਆ ਬਾਈ। ਅੱਗੇ ਕਿਹੜਾ? ਫਰੀਦਕੋਟ। ਤੇ ਮੋਬਾਈਲ ਨੰਬਰ ਵੀ ਬੋਲ ਦਿਓ ਬਾਈ।
ਹਾਂਜੀ, 83608 23083।
83608 23083, ਨੋਟ ਕਰ ਲਓ ਮਿੱਤਰੋ। ਹਾਂਜੀ ਬਾਈ, ਆਹ ਟਰੈਕਟਰ ਕਿਹੜਾ? 475
ਹਾਂਜੀ, ਇਹ ਮਹਿੰਦਰਾ 475 DI ਜੀ।
ਮਹਿੰਦਰਾ 475 DI। ਤੇ ਜੇ ਗੱਲ ਕਰੀਏ ਬਾਈ, ਮਾਡਲ ਕਿਹੜਾ?
ਹਾਂਜੀ ਹਾਂਜੀ, ਇਹ 2000 ਮਾਡਲ ਹੈ ਪੂਰਾ।
ਪੂਰਾ 2000।
ਹਾਂਜੀ,
ਠੀਕ ਆ ਵੀਰੇ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਹੋਣਗੇ ਇਹਦੇ?
ਟਾਇਰ ਵੀਰੇ ਚਾਰੇ ਇਹਦੇ ਅਪੋਲੋ ਕੰਪਨੀ ਦੇ 90 ਤੋਂ 95 ਪੈਸੇ ਟਾਇਰ ਆ।
90 ਤੋਂ 95 ਪੈਸੇ ਟਾਇਰ ਆ। ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਹਾਂ, ਇਹਦਾ ਨੰਬਰ ਵੀਰੇ ਪੰਜਾਬ ਦਾ ਹੈ ਵੀਰੇ।
ਪੰਜਾਬ। ਤੇ ਪਹਿਲੇ ਨਾਮ ਬਾਈ ਇਹ?
ਇਹ ਪਹਿਲੇ ਜਾਂ ਦੂਜੇ ਹੋਊਗਾ।
ਪਹਿਲੇ ਦੂਜੇ।
ਹਾਂ, ਇਹਦੇ ਇੱਕ ਨੰਬਰ ਵੱਡੇ ਟਾਇਰ ਪਾਏ ਹੋਏ ਆ ਪਿਛਲੇ 1326 1328 ਦੇ ਪਾਏ ਹੋਏ ਆ।
ਠੀਕ ਆ। ਅੱਛਾ, 13/628 ਦੇ, ਊਂ ਵੈਸੇ 12 428 ਦੇ ਆਉਂਦੇ ਆ।
ਹਾਂ, 12 ਦੇ ਆਉਂਦੇ ਆ। ਹਾਂ,
ਚੈੱਕ ਕਰਵਾ ਦੇ ਬਾਈ ਚਾਰ ਚੁਫੇਰੋਂ ਘੁੰਮ ਕੇ ਟਰੈਕਟਰ।
ਸਾਰਾ ਟਰੈਕਟਰ ਰੀਜਨਲ A to Z।
ਸਾਰਾ ਟਰੈਕਟਰ ਜਿਹੜਾ ਹੈਗਾ ਬਿਲਕੁਲ ਰੀਨਲ ਟਰੈਕਟਰ ਆ, ਸਾਫ਼ ਪਿਆ।
ਹਾਂ,
ਜੇ ਕਿਸੇ ਬਾਈ ਨੇ, ਛੋਟੇ ਜ਼ਿਮੀਂਦਾਰ ਨੇ ਲੈਣਾ ਤੇ ਉਹਦੇ ਵਾਸਤੇ ਜਾਣੀ ਕਿ ਬਹੁਤ ਹੀ ਵਧੀਆ ਟਰੈਕਟਰ ਹੈ ਇਹ।
ਹਜੇ ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਤੇ।
ਤੇ ਜੇ ਗੱਲ ਕਰੀਏ ਬਾਈ, ਕੀ ਡਿਮਾਂਡ ਹੈ ਇਸ ਟਰੈਕਟਰ ਦੀ?
ਹਾਂ ਹਾਂ, ਵੀਰੇ 2,35,000 ਮੰਗਦੇ ਇਹਦਾ।
2,35,000 ਰੁਪਿਆ, 2,35,000 ਰੁਪਿਆ ਡਿਮਾਂਡ ਆ।
ਹਾਂ,
ਤੇ ਜੇ ਬਾਈ ਗੱਲ ਕਰੀਏ ਆਪਾਂ ਲਾਸਟ ਕਿੰਨੇ ਕੁ ਦਾ ਦੇ ਦੇਣਾ ਇਹ?
ਜਿਹੜੇ ਤੁਹਾਡੀ ਵੀਡੀਓ ਵੇਖ ਕੇ ਆਊ ਵੀਰੇ, 20,000 ਰੁਪਏ ਦਾ ਮਾਨਤਾਨ ਕਰ ਦਾਂਗੇ।
2,35,000 ਰੁਪਿਆ ਡਿਮਾਂਡ ਹੈ ਇਸ ਟਰੈਕਟਰ ਦੀ।
ਹਾਂ
ਜਿਹੜਾ ਕੋਈ ਮਿੱਤਰ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਸਕਰੀਨਸ਼ਾਟ ਵਿਖਾ ਦੂਗਾ, ਉਹਨੂੰ ਜਿਹੜਾ ਹੈਗਾ 20,000 ਰੁਪਏ ਦਾ ਡਿਸਕਾਊਂਟ ਬਾਈ ਕਹਿੰਦਾ ਵੀ ਮੈਂ ਕਰ ਦੂੰਗਾ।
ਹਾਂਜੀ,
ਅੱਗੇ ਗੱਲ ਕਰੀਏ ਬਾਈ ਮਹਿੰਦਰਾ B275 ਦੀ, ਇਹਦੀ ਕੀ ਸਟੋਰੀ ਆ ਬਾਈ?
ਇਹ ਵੀਰੇ ਇਹ ਪੂਰਾ ਇਹ 2002 ਮਾਡਲ ਆ ਵੀਰੇ।
2002 ਮਾਡਲ ਆ।
ਹਾਂਜੀ, ਟਾਇਰ ਮੂਹਰਲੇ ਆਪਾਂ ਨਵੇਂ ਪਾਏ ਜੇਕੇ ਕੰਪਨੀ ਦੇ 6500 ਦੇ, ਮਹਿੰਗੇ ਟਾਇਰ ਪਾਏ ਹੋਏ ਆ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ? ਮੂਹਰਲੇ ਨਵੇਂ ਟਾਇਰ ਆ ਜਮਾਂ। ਤੇ ਜੇ ਗੱਲ ਕਰੀਏ ਬਈ ਇਹਨਾਂ ਟਾਇਰਾਂ ਦਾ ਬਿੱਲ ਜੇ ਮਾਲਕ ਦੇ ਨਾਂ ਤੇ ਕਟਵਾ ਦਿਓਗੇ?
ਬਿੱਲ ਮਿਲ ਜੂਗਾ ਬਿੱਲ ਆ, ਆਪਾਂ ਆਪਦੇ ਵੱਲੋਂ ਦੇ ਦਾਂਗੇ ਬਿੱਲ ਇਹਦਾ।
ਠੀਕ ਆ ਬਾਈ। ਤੇ ਮਗਰਲੇ ਟਾਇਰਾਂ ਦੀ ਗੱਲ ਕਰੀ ਕਿੰਨੇ ਹੋਣਗੇ?
ਹਾਂ, ਮਗਰਲੇ ਟਾਇਰ ਵੀਰੇ
ਵਿਖਾ ਦੇ ਬਾਈ ਮਾੜਾ, ਚੈੱਕ ਕਰਵਾ ਦੇ।
65 ਤੋਂ 70 ਪੈਸੇ ਟਾਇਰ ਆ
65 ਤੋਂ 70 ਪੈਸੇ ਟਾਇਰ ਮਗਰ ਲਿਆ। A to Z check ਕਰਵਾ ਦੇ ਟਰੈਕਟਰ ਬਾਈ, ਬਿਲਕੁਲ ਰੀਨਲ ਟਰੈਕਟਰ ਆ ਇਹ By.
ਇਹ। ਹਾਂ, ਸਾਰਾ ਰੀਜਨਲ A to Z।
High ਮੰਨ ਲਾ ਵੀ TU ਦੇ ਵਿੱਚ ਆ ਗਿਆ ਇਹ, ਹਾਈ ਚੱਕਰਾਂ ਵਾਲਾ।
ਇਹ ਹਾਈ ਚੱਕਰਾਂ ਵਾਲਾ ਵੀਰੇ। ਇਹ ਪਹਿਲੇ ਫਸਟ ਓਨਰ ਤੋਂ ਲਿਆਂਦਾ ਮੈਂ, ਪਹਿਲੇ ਘਰੋਂ ਜਿਨ੍ਹਾਂ ਨੇ ਨਵਾਂ ਕਢਾਇਆ ਸੀਗਾ।
ਠੀਕ ਆ ਵੀਰੇ। ਅੱਛਾ, ਉਹਨਾਂ ਦੇ ਨਾਮ ਆ।
ਹਾਂ, ਉਹਨਾਂ ਦੇ ਨਾਮ ਆ ਇਹ।
ਤੇ ਜੇ ਕਿਸੇ ਬਾਈ ਨੇ ਬਾਈ ਨਾਮ ਕਰਵਾਉਣਾ ਹੋਵੇ, ਨਾਮ ਵੀ ਹੋ ਜੂ ਇਹ ਟਰੈਕਟਰ?
ਇਹ ਆਪਣਾ ਆਈਡੀ ਪ੍ਰੂਫ ਸਾਰਾ ਕੁਝ ਮਿਲ ਜੂਗਾ ਉਹਨਾਂ ਦਾ।
ਓਕੇ ਬਾਈ, ਠੀਕ ਆ।
ਤੇ ਹਜੇ ਤਾਈਂ ਸੀਲ ਨਹੀਂ ਖੁੱਲੀ ਪੰਪ ਦੀ, ਵੇਖ ਲਓ।
ਚੈੱਕ ਕਰਵਾ ਦੇ ਬਾਈ ਸੀਲ ਪੰਪ ਦੀ।
ਹਜੇ ਤਾਂ ਨਿਊਜ਼ਲਾਂ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਤੇ।
ਸੀਲ ਨਹੀਂ ਜਿਹੜੀ ਹੈਗੀ ਆਪਾਂ ਬਿਲਕੁਲ ਬਿਲਕੁਲ ਜਿਵੇਂ ਕਹਿ ਦਈਏ ਵੀ ਆਪਾਂ ਓਰੀਜਨਲ ਟਰੈਕਟਰ ਆ।
ਹਾਂ, ਨਿਊਜ਼ਲਾਂ ਨੂੰ ਚਾਬੀ ਨਹੀਂ ਲੱਗੀ ਹਜੇ ਟਰੈਕਟਰ ਤੇ।
ਤੇ ਜੇ ਗੱਲ ਕਰੀਏ ਬਈ ਇਸ ਟਰੈਕਟਰ ਦੇ ਡਿਮਾਂਡ ਦੀ, ਕੀ ਡਿਮਾਂਡ ਹੈ ਇਸ ਟਰੈਕਟਰ ਦੀ?
ਇਹਦੇ ਵੀਰੇ 2,45,000 ਰੁਪਏ ਵੀਰੇ।
2,45,000 ਰੁਪਇਆ ਡਿਮਾਂਡ ਆ। ਤੇ ਜੇ ਕੋਈ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਬਈ, ਉਹਨੂੰ ਜਿਹੜਾ ਹੈਗਾ ਕਿੰਨਾ ਕੁ ਮਾਨਤਾਨ ਹੋ ਜਾਊਗਾ?
ਇਹ ਚ 15,000 ਦਾ ਮਾਨਤਾਨ ਕਰ ਦਾਂਗੇ ਆਪਾਂ।
15,000 ਰੁਪਏ ਦਾ ਮਾਨਤਾਨ ਇਸ ਟਰੈਕਟਰ 'ਚ ਹੋ ਜਾਊਗਾ।
ਹਾਂ।
ਬਾਈ ਆਪਦਾ ਇੱਕ ਵਾਰ ਤੋਂ ਮਾਰ ਲੈ।
ਚਿੱਪ ਵਾਲੀ ਕਾਪੀ।
ਚਿੱਪ ਵਾਲੀ ਕਾਪੀ ਆ ਤੇ ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਹੀ ਹੁੰਦੇ ਆਪਣੇ।
ਸਾਰੇ ਪੰਜਾਬ ਨੰਬਰ ਹੀ ਹੁੰਦੇ ਆ। ਠੀਕ ਆ ਬਾਈ। ਤੇ ਆਹਾ ਕਨੋਪੀ ਵਗੈਰਾ, ਮਿਊਜ਼ਿਕ ਸਿਸਟਮ ਜਿਵੇਂ ਹੈਗਾ ਉਵੇਂ ਹੀ ਦੇਣਾ।
ਹਾਂ, ਸਾਰਾ ਕੁਝ ਨਾਲ ਹੀ ਜਿਹੜਾ ਕੁਝ ਲੱਗਾ ਆਈ ਆਈ ਨਾਲ।
ਠੀਕ ਹੈ। ਕਿਹੜਾ ਮਾਡਲ ਦੱਸਿਆ ਸੀ ਬਾਈ?
2008 ਮਾਡਲ ਆ।
2008 ਮਾਡਲ ਆ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਹੋਣਗੇ?
ਟਾਇਰ ਪਿਛਲੇ 50 ਤੋਂ 55 ਪੈਸੇ, ਮੂਹਰਲੇ 25 ਪੈਸੇ।
ਹਾਂਜੀ ਬਾਈ। ਮੂਰਲੇ 25 ਪੈਸੇ। ਤੇ ਡਿਮਾਂਡ ਕੀ ਰੱਖੀ ਇਹਦੀ ਬਾਈ?
3,10,000 ਰੁਪਏ।
3,10,000 ਰੁਪਿਆ। ਤੇ ਇਹਦੇ ਚੋਂ ਮਾਨਤਾਨ ਕਿੰਨਾ ਕੁ ਹੋ ਜਾਊਗਾ ਬਾਈ?
10 ਤੋਂ 15,000 ਕਰ ਦਾਂਗੇ।
10 ਤੋਂ 15,000 ਰੁਪਏ ਦਾ ਡਿਸਕਾਊਂਟ ਇਹਦੇ ਚੋਂ ਹੋ ਜਾਊਗਾ।
ਹਾਂ, ਇਹ 'ਚ ਹੋ ਜਾਊਗਾ।
ਠੀਕ ਆ ਬਾਈ। ਅੱਗੇ ਕਿਹੜਾ ਟਰੈਕਟਰ ਆ ਬਾਈ?
ਆ 265 ਜੀ।
ਮਹਿੰਦਰਾ 265 DI। ਤੇ ਇਹ ਕਿਹੜਾ ਮਾਡਲ ਆ ਬਾਈ?
ਇਹ 1999।
1999 ਮਾਡਲ।
ਹਾਂਜੀ।
ਤੇ ਇਹਦੀ ਕਾਪੀ ਬਾਈ?
ਇਹਦੀ ਕਾਪੀ ਪੇਪਰ ਵਾਲੀ ਹੈ ਜੀ।
ਪੇਪਰ ਵਾਲੀ ਆ ਤੇ ਦੂਜੇ ਨਾਂ, ਪੰਜਾਬ ਨੰਬਰ ਆ ਬਾਈ?
ਦੂਜੇ ਨਾਂ ਜੀ ਇਹ। ਹਾਂਜੀ, ਪੰਜਾਬ ਨੰਬਰ ਹੀ।
ਠੀਕ ਆ ਬਾਈ।
ਸਾਰਾ ਰੀਜਨਲ ਆ ਵੀਰੇ।
ਸਾਰਾ ਟਰੈਕਟਰ ਪਿੱਛੇ ਤੋਂ ਸਾਰਾ ਘੁੰਮ ਕੇ ਚੈੱਕ ਕਰਵਾ ਦੇ ਬਾਈ। ਸਾਰਾ ਟਰੈਕਟਰ ਜਿਹੜਾ ਹੈਗਾ ਰੀਨਲ, ਪਿਛਲੇ ਟਾਇਰ 75 ਤੋਂ 80 ਪੈਸੇ ਆ।
ਟਾਇਰ ਪਿਛਲੇ 75 ਤੋਂ 80 ਪੈਸੇ ਟਾਇਰ।
ਤੇ ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਇੰਨੇ ਕੁ ਅਗਲੇ ਟਾਇਰ ਹੋਣਗੇ।
ਅਗਲੇ ਟਾਇਰ ਵੀ ਇੰਨੇ ਕੀ ਹੈਗੇ। ਹਾਂ,
ਇਹਦੀ ਕੀ ਡਿਮਾਂਡ ਆ ਬਾਈ?
1,90,000 ਰੁਪਏ।
1,90,000 ਰੁਪਿਆ। ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ ਹੋ ਜਾਊਗਾ ਬਾਈ?
ਇਹ 'ਚ 15,000 ਹੀ ਇਹ 'ਚੋਂ ਕਰਦਾ।
15,000 ਰੁਪਏ ਇਹਦੇ ਚੋਂ ਹੋ ਜਾਊਗਾ।
ਹਾਂ, ਸਾਰਾ ਸਮਾਨ ਲੱਗਾ ਹੀ ਦੇਵਾਂਗੇ, ਕੋਈ ਚੀਜ਼ ਨਹੀਂ ਲਾਉਣੀ।
ਠੀਕ ਆ ਬਾਈ। ਆਈਂ ਦੇਣਾ ਜਿਵੇਂ ਹੈਗਾ।
ਹਾਂ,
ਠੀਕ ਆ ਬਾਈ। ਤੇ ਅੱਗੇ ਕਿਹੜਾ ਟਰੈਕਟਰ ਆ ਬਾਈ?
ਸੋਨਾਲੀਕਾ 60।
ਸੋਨਾਲੀਕਾ 60 RX midi show ਦੇ ਵਿੱਚ। ਇਹ 2019 ਮਾਡਲ ਆ ਬਾਈ?
19 ਮਾਡਲ ਵੀਰੇ।
ਠੀਕ ਆ। ਇਹ ਪੰਜਾਬ ਨੰਬਰ ਆ?
ਪੰਜਾਬ ਨੰਬਰ ਪਹਿਲੇ ਨਾਂ ਦਾ।
ਪੰਜਾਬ ਨੰਬਰ ਪਹਿਲੇ ਨਾ। ਠੀਕ ਆ। ਤੇ ਇਹਦੇ ਬਾਈ ਜੇ ਆਪਾਂ ਗੱਲ ਕਰੀਏ, ਮੰਨ ਲਾ ਵੀ ਜਿਹੜੇ ਮਾਲਕ ਦੇ ਪ੍ਰੂਫ ਆ, ਜੇ ਕਿਸੇ ਨੇ ਨਾ ਕਰਾਉਣਾ ਹੋਵੇ, ਹੋ ਜਾਊਗਾ?
ਹਾਂ, ਸਾਰਾ ਕੁਛ ਮਿਲੂ। ਹਾਂ, ਲੋਨ ਵੀ ਹੋ ਜਾਊਗਾ ਇੱਥੇ।
ਲੋਨ ਵੀ ਹੋ ਜੂ। ਕਿੰਨੇ ਕੁ ਦਾ ਲੋਨ ਪਾਸ ਹੋ ਜਾਊਗਾ ਬਾਈ?
4 ਤੋਂ 4.5, 4 ਤੋਂ 4.5 ਲੱਖ ਦਾ ਲੋਨ ਵੀ ਹੋ ਜਾਊਗਾ ਇੱਥੇ।
4 ਤੋਂ 4.5 ਲੱਖ ਦਾ ਲੋਨ ਹੋ ਜਾਊਗਾ।
ਹਾਂ,
ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ ਬਾਈ, ਚੈੱਕ ਕਰਵਾ ਦੇ, ਮਗਰਲੇ ਟਾਇਰ ਕਿੰਨੇ ਹੋਣਗੇ?
ਹੋਣਗੇ 85 ਪੈਸੇ, ਸਾਰੀ ਕੰਡੀਸ਼ਨ।
80 ਤੋਂ 85।
ਕਿਤੇ ਨਟ ਨੂੰ ਵੀ ਚਾਬੀ ਨਹੀਂ ਲੱਗੀ ਹਜੇ ਕਿਤੇ ਵੀ।
ਚੈੱਕ ਕਰਵਾ ਦੇ ਬਾਈ, ਕਿਸੇ ਨਾਟ ਨੂੰ ਜਿਹੜਾ ਹੈਗਾ ਚਾ ਬਿਲਕੁਲ ਰੀਨਲ। ਬਾਕੀ ਮਾਡਲ ਬਹੁਤ ਉੱਚਾ ਬਾਈ।
ਹਜੇ 750 ਘੰਟਾ ਚੱਲਿਆ ਰਹੀ
ਤੇ ਆਹ ਜਿਹੜੇ ਵੇਟ ਆ ਬਾਈ, ਇਹ ਕੰਪਨੀ ਦੇ ਕਿ ਕੰਪਨੀ ਦੇ ਨਾਲ ਆ?
ਕੰਪਨੀ ਦੇ ਵੇਟ ਬਾਈ।
ਇਹ ਐਂ ਦੇਣੇ ਆਪਾਂ।
ਹਾਂ, ਆਈ ਨਾਲ ਹੀ
ਠੀਕ ਆ ਬਾਈ। ਸਾਈਡ ਗੇਅਰ ਦੇ ਵਿੱਚ ਆ।
ਸਾਈਡ ਗੇਅਰ, ਕੋਈ ਕਲੱਚ ਜੋੜ ਕੇ ਤੋਂ ਪੰਪ ਨੂੰ ਕਿਸੇ ਨੂੰ ਚਾਬੀ ਨਹੀਂ ਲੱਗੀ ਹਜੇ।
ਚੈੱਕ ਕਰਵਾ ਦੇ ਬਾਈ ਆ ਕੇ ਇਧਰੋਂ ਪੰਪ ਵਗੈਰਾ, ਕਲੱਚ ਸਾਰਾ ਚੈੱਕ ਕਰਵਾ ਦੇ।
ਕੱਲੀ ਸਰਵਿਸਾਂ ਹੀ ਹੋਊਗੀਆਂ ਦੋ ਹਜੇ ਦੀ।
ਠੀਕ ਆ ਬਾਈ।
ਹਾਂ, 750 ਘੰਟਾ ਚੱਲਿਆ।
ਕਿੰਨੇ ਘੰਟੇ ਚੱਲਿਆ ਹੋਊਗਾ ਬਾਈ? ਸਿਰਫ ਹੀ ਮਿੱਤਰੋ 750 ਘੰਟਾ ਹੀ ਚੱਲਿਆ ਜਿਹੜਾ ਹੈਗਾ ਟਰੈਕਟਰ ਇਹ RX DI Sonalika.
6 ਸਾਲਾਂ 'ਚ 750 ਘੰਟਾ ਚੱਲਿਆ।
6 ਸਾਲਾਂ ਦੇ ਵਿੱਚ 750 ਘੰਟਾ ਹੀ ਚੱਲਿਆ। ਚੈੱਕ ਕਰਵਾ ਦੇ ਮੀਟਰ ਤੇ ਬਾਈ। ਤੇ ਜੇ ਗੱਲ ਕਰੀਏ ਬਈ ਇਸ ਟਰੈਕਟਰ ਦੀ ਕੀ ਡਿਮਾਂਡ ਆ?
ਇਹ 5,55,000।
5,55,000 ਰੁਪਇਆ ਡਿਮਾਂਡ ਹੈ ਇਸ ਟਰੈਕਟਰ ਦੀ ਸੋਨਾਲੀਕਾ ਦੀ। ਤੇ ਇਹ ਕਿੰਨੇ ਦਾ ਬਣ ਜਾਊਗਾ ਬਾਈ?
ਇਹ ਆਪਾਂ ਦੇ ਦਾਂਗੇ 5.25 ਲੱਖ ਦਾ ਜੀ।
5.25 ਲੱਖ ਰੁਪਏ ਦਾ ਆਹ ਟਰੈਕਟਰ ਦੋਸਤੋ ਜਿਹੜਾ ਹੈਗਾ, ਇਹਦੇ ਚੋਂ ਪੂਰਾ 30,000।
ਇਹ ਚੋਂ 30,000 ਰੁਪਏ ਡਿਸਕਾਊਂਟ ਕਰਾਂਗੇ, ਕਿਉਂਕਿ ਹੁਣ ਨਵਿਆਂ ਤੇ ਡਿਸਕਾਊਂਟ ਜ਼ਿਆਦਾ ਹੋ ਗਿਆ ਕਰਕੇ ਇਹ 'ਚੋਂ ਸਾਨੂੰ ਵੱਧ ਕਰਨਾ ਪੈਣਾ।
ਹਾਂ ਹਾਂ, GST ਕਰਕੇ।
ਹਾਂ, GST ਦਾ ਕਰਕੇ।
ਠੀਕ ਆ, ਇਹਦੇ ਤੇ ਦੋਸਤੋ ਜਿਹੜਾ ਹੈਗਾ 30,000 ਰੁਪਏ ਦਾ ਡਿਸਕਾਊਂਟ ਹੋ ਜਾਣਾ ਇਸ ਟਰੈਕਟਰ ਤੇ।
ਹਾਂ, GST ਕਰਕੇ।
ਅੱਗੇ ਆ ਗਿਆ ਬਾਈ ਜੀ ਮਹਿੰਦਰਾ DI 585, ਇਹਦੀ ਕੀ ਸਟੋਰੀ ਹੈ ਬਾਈ?
ਇਹ ਵੀ ਹਾਂ 2000 ਮਾਡਲ ਆ ਜੀ। ਇਹ 2000 ਮਾਡਲ ਆ ਜੀ, ਡਬਲ ਕਲੱਚ ਆ।
ਪੂਰਾ 2000।
ਹਾਂ,
ਠੀਕ ਹੈ, ਡਬਲ ਕਲੱਚ ਚ ਆ ਬਾਈ।
ਡਬਲ ਕਲੱਚ ਆ।
ਤੇ ਨੰਬਰ ਕਿੱਥੋਂ ਦਾ ਬਾਈ?
ਇਹ ਲੁਧਿਆਣੇ ਦਾ ਜੀ।
ਲੁਧਿਆਣੇ ਦਾ ਨੰਬਰ ਹੈ। ਠੀਕ ਹੈ, ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਮਗਰਲੇ ਟਾਇਰ ਇਹਦੇ 14 ਦੇ ਆ, 13 ਦੇ ਟਾਇਰਾਂ 'ਚ।
ਇਹ 13 ਦੇ ਟਾਇਰ ਆ ਜੀ। ਹਾਂ,
ਠੀਕ ਆ, ਪਿੱਛੋਂ ਚੈੱਕ ਕਰਵਾ ਦੇ ਬਾਈ ਲਿੰਕਾਂ ਵਗੈਰਾ ਦਾ। ਤੇ ਠੀਕ ਆ ਬਾਈ, ਤੇ ਜੇ ਗੱਲ ਕਰੀਏ ਬਾਈ ਮਗਰਲੇ ਟਾਇਰਾਂ ਦੀ, ਕਿੰਨੇ ਹੋਣਗੇ ਮਗਰਲੇ ਟਾਇਰ?
ਇੰਜਨ ਗੇਅਰ ਪੂਰਾ ਵਧੀਆ ਇਹਦਾ ਵੀ। 50 ਤੋਂ 60 ਪੈਸੇ ਹੈਗੇ ਜੀ।
50 ਤੋਂ 60 ਪੈਸੇ। ਠੀਕ ਆ ਬਾਈ, ਤੇ ਇਹਦੀ ਕੀ ਡਿਮਾਂਡ ਆ ਬਾਈ?
ਮੰਗਦੇ 2.25 ਜੀ।
2.25 ਲੱਖ ਰੁਪਈਆ
ਇਹ 2 ਲੱਖ ਦੇ ਆਸ-ਪਾਸ ਦੇ ਦਾਂਗੇ ਆਪਾਂ।
ਪੂਰੇ ਦੋ ਦੇ, ਇਹਦੇ ਚੋਂ 25,000 ਰੁਪਈਆ ਡਿਸਕਾਊਂਟ।
ਹਾਂ,
ਠੀਕ ਆ ਬਾਈ, ਇਸ ਟਰੈਕਟਰ ਦੇ ਵਿੱਚੋਂ ਜਿਹੜਾ ਹੈਗਾ ਦੋਸਤੋ 25,000 ਰੁਪਈਏ ਦਾ ਡਿਸਕਾਊਂਟ ਤੁਹਾਨੂੰ 585 ਦੇ ਵਿੱਚੋਂ ਹੋ ਜਾਣਾ। ਬਾਈ ਜੀ ਆਪਣਾ ਮਾੜਾ ਜਿਹਾ ਇੱਕ ਵਾਰੀ ਫਿਰ ਤੋਂ ਮੋਬਾਈਲ ਨੰਬਰ ਤੇ ਐਡਰੈਸ ਮਾੜਾ ਜਿਹਾ ਦੱਸ ਦਿਓ।
ਪਿੰਡ ਡਾਲਾ, ਜ਼ਿਲ੍ਹਾ ਮੋਗਾ, 98551 84357,
ਪਿੰਡ ਡਾਲਾ, ਜ਼ਿਲ੍ਹਾ ਮੋਗਾ, 98551 84357। ਨਾਮ ਕੀ ਹੈ ਬਾਈ ਆਪਣਾ?
ਮਨਪ੍ਰੀਤ ਵੀਰੇ।
ਮਨਪ੍ਰੀਤ ਸਿੰਘ। ਤੇ ਇਹ ਬਾਈ ਜੇ ਗੱਲ ਕਰੀਏ ਆਪਾਂ ਟਰੈਕਟਰ ਵਿਖਾਏ ਆ ਜਿੰਨੇ, ਆਪਣੇ ਕੋਲੇ ਘਰੇ ਹੋਰ ਵੀ ਟਰੈਕਟਰ ਹੁੰਦੇ ਆ?
ਹਾਂ, ਨਹੀਂ ਹੋਰ ਵੀ ਹੁੰਦੇ ਆ, ਪਰ ਹਾਲ ਦੀ ਘੜੀ ਇੰਨੇ ਕੀ ਆ।
ਹਾਂਜੀ, ਹਾਲ ਦੀ ਘੜੀ ਇੰਨੇ ਕੀ ਆ।
ਹਾਂ,
ਠੀਕ ਆ ਬਾਈ, ਕਰ ਲਓ ਬਾਈ ਦੇ ਨਾਲ ਸੰਪਰਕ। ਤੇ ਜਿਹੜਾ ਹੈਗਾ ਤੁਸੀਂ ਟਰੈਕਟਰ ਤੁਹਾਨੂੰ ਦਿਖਾਏ ਆ, ਕਿਸੇ ਦੇ ਵਿੱਚ 15, ਕਿਸੇ ਦੇ ਵਿੱਚ 20, ਕਿਸੇ ਦੇ ਵਿੱਚ ਜਿਹੜਾ ਹੈਗਾ 30,000 ਰੁਪਇਆ ਡਿਸਕਾਊਂਟ ਬਾਈ ਨੇ ਕੀਤਾ। ਤੇ ਹੋਰ ਵੀ ਜੇ ਕੋਈ ਮਾਨਤਾਨ ਬਾਈ ਵਿੱਚੋਂ ਕਰ ਸਕਦਾ ਮੌਕੇ ਤੇ, ਜੇ ਕੋਈ ਸੱਜਣ ਖਰੀਦਣ ਦਾ ਚਾਹਵਾਨ ਹੋਵੇ ਤਾਂ ਮੌਕੇ ਤੇ ਜਿਹੜਾ ਹੈਗਾ ਹੋਰ ਵੀ ਮਾਨਤਾਨ ਹੋ ਜਾਊਗਾ।
ਮੌਕੇ ਤੇ ਹੋ ਜੂਗਾ, ਉਦੋਂ ਮੌਕੇ ਤੇ ਹੋ ਜੂ। ਹਾਂ।
ਕਰ ਲਓ ਬਾਈ ਦੇ ਨਾਲ ਗੱਲਬਾਤ। ਤੇ ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ, ਜਿਹੜੇ ਦੋਸਤ ਮਿੱਤਰ ਆਪਣੀਆਂ ਵੀਡੀਓ ਦੇਖਦੇ ਆ। ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।